ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰ, ਪਿਤਰੀ
ਪ੍ਰਧਾਨ ਜੀ, ਜਿਹੜੀ ਨਗਰ ਫੇਰੀ ਆਪਣੀ ਇਹ ਪਿੰਡ ਫੂਲ ਦੇ ਵੱਲੋਂ ਇਹ ਪਹਿਲੀ ਵਾਰ ਨਿਕਲ ਰਹੀ ਹੈ ਜੀ ਇਹ?
ਹਾਂਜੀ, ਇਹ ਪਿੰਡ ਫੂਲ ਦੇ ਵਿੱਚ ਨਗਰ ਫੇਰੀ ਆ। ਆਪਣੇ ਨਗਰ ਦੇ ਸਹਿਯੋਗ ਨਾਲ, ਹਾਂਜੀ, ਪਹਿਲੀ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, 350ਵਾਂ ਸ਼ਹੀਦੀ ਦਿਹਾੜਾ, ਉਸ ਦੇ ਸਮਰਪਿਤ ਕੱਢੀ ਜਾ ਰਹੀ ਹੈ ਜੀ।
ਕਲੱਬ ਦਾ ਨਾਂ ਦੀ ਗੱਲ ਕਰ ਲਈਏ ਵੀ ਨਾਂ ਕੀ ਜੀ ਕਲੱਬ ਦਾ ਜਿਹੜਾ ਆਪਣਾ?
ਕਲੱਬ ਦਾ ਨਾਮ ਹੈ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸੇਵਾ ਕਲੱਬ, ਫੂਲ ਟਾਊਨ, ਡਿਸਟ੍ਰਿਕਟ ਬਠਿੰਡਾ ਜੀ।
ਇਹ ਕਿੰਨੇ ਜਣੇ ਦੀ ਟੀਮ ਹੈ ਜੀ ਇਹ?
ਇਹ ਸਾਡੀ 60 ਜਣੇ ਦੀ ਟੀਮ ਹੈ ਜੀ।
ਹਾਂਜੀ।
ਬਾਕੀ ਤੁਸੀਂ ਦੇਖ ਹੀ ਰਹੇ ਹੋ, ਸਾਰੀ ਸੰਗਤ ਸਾਡੇ ਨਾਲ ਜੁੜ ਰਹੀ ਹੈ ਨਗਰ ਫੇਰੀ ਦੇ ਵਿੱਚ ਤੇ ਬਹੁਤ ਸਹਿਯੋਗ ਮਿਲ ਰਿਹਾ ਜੀ ਸਾਨੂੰ।
ਕਿਹੜੀਆਂ ਕਿਹੜੀਆਂ ਸੇਵਾ ਨਿਭਾ ਰਹੇ ਹੋ ਜੀ?
ਸੇਵਾ ਅਸੀਂ ਨਗਰ ਕੀਰਤਨ ਦੇ ਵਿੱਚ ਝਾੜੂ ਕਲੀ ਦੀ ਸੇਵਾ ਜੀ, ਹਾਂਜੀ। ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ ਸਾਰੀ ਕਰੀਦੀ ਹੈ।
ਲੋਕਾਂ ਨੂੰ ਸੁਨੇਹਾ ਦੇਣਾ ਕੀ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਸੁਨੇਹਾ ਦੇ ਰਹੇ ਹਾਂ ਜੀ ਵੀ ਵੱਧ ਤੋਂ ਵੱਧ ਆਪਣੇ ਧਰਮ ਨਾਲ ਜੁੜੋ ਜੀ, ਤੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਧਰਮਾਂ ਦੀ ਰਖਵਾਲੀ ਲਈ ਸ਼ਹਾਦਤ ਦਿੱਤੀ ਆ, ਹਾਂ, ਤੇ ਉਹਨੂੰ ਆਪਾਂ ਯਾਦ ਰੱਖੀਏ ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ, ਵਾਹਿਗੁਰੂ ਜੀ।
ਵਕੀਲ ਸਾਹਿਬ, ਤੁਸੀਂ ਇਹਨਾਂ ਬੱਚਿਆਂ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਵਾਸਤੇ ਜੀ?
ਬੱਚਿਆਂ ਨੂੰ ਇਹਦੀ ਬਹੁਤ ਵਧੀਆ ਪ੍ਰੇਰਨਾ ਮਿਲੂ ਜੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ 350ਵਾਂ ਆਪਣਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਹਾਂਜੀ। ਬੱਚਿਆਂ ਨੂੰ ਇੱਕ ਪ੍ਰੇਰਨਾ ਮਿਲੂ ਵੀ ਉਹਨਾਂ ਨੇ ਆਪਣੇ ਧਰਮ ਦੀ ਰਖਵਾਲੀ ਲਈ ਕੁਰਬਾਨੀ ਦਿੱਤੀ।
ਇਹ ਪਿੰਡ ਵੱਲੋਂ ਪਹਿਲਾਂ ਵੀ ਕਦੇ ਨਗਰ ਫੇਰੀ ਕੱਢੀ ਗਈ ਹੈ ਜੀ ਇਹ?
ਇਹ ਪਹਿਲੀ ਨਗਰ ਫੇਰੀ ਹੈ ਜੀ ਪਿੰਡ ਵੱਲੋਂ, ਪਹਿਲਾਂ ਕਦੇ ਵੀ ਕੋਈ ਨਗਰ ਫੇਰੀ ਨਹੀਂ ਕੱਢੀ ਗਈ। ਇਹ ਮਤਲਬ ਕਿ ਫਸਟ ਚਾਂਸ ਹੈ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਇਸ ਨਗਰ ਫੇਰੀ ਨੂੰ।
ਤੇ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਜੀ ਆਪਾਂ?
ਲੋਕਾਂ ਨੂੰ ਮਤਲਬ ਕਿ ਸਾਫ਼ ਸਫਾਈ ਵੱਲ ਧਿਆਨ ਦੇਣ ਜੀ ਇੱਕ ਤਾਂ। ਹਾਂਜੀ। ਤੇ ਧਰਮ ਨਾਲ ਜੁੜਨ ਜੀ।
ਹਾਂਜੀ।
ਤੇ ਵੱਧ ਤੋਂ ਵੱਧ ਧਰਮ ਨਾਲ ਜੁੜ ਕੇ ਸਮਾਜ ਸੇਵਾ ਵੱਲ ਧਿਆਨ ਦੇਣ।
ਠੀਕ ਹੈ ਜੀ, ਧੰਨਵਾਦ ਸਰ। ਐਮਸੀ ਸਾਹਿਬ, ਗੱਲ ਕਰ ਲਈਏ ਵੀ ਇਹ ਪਹਿਲੀ ਵਾਰ ਜਿਹੜੀ ਇਹ ਨਗਰ ਫੇਰੀ ਕੱਢੀ ਗਈ ਹੈ ਜੀ ਇਹ ਪਿੰਡ ਵੱਲੋਂ?
ਹਾਂਜੀ, ਪੱਤੀ ਬਾਹਰਲੀ ਵੱਲੋਂ ਭਗਤ ਰਵਿਦਾਸ ਦੇ ਗੁਰਦੁਆਰਾ ਸਾਹਿਬ ਦੇ ਵੱਲੋਂ, ਹਾਂਜੀ, ਮਨਾਈ ਜਾ ਰਹੀ ਹੈ ਜੀ।
ਹਾਂਜੀ।
ਵੈਸੇ ਮੈਂ ਇਹ ਗੱਲ ਕਹਿਣ ਨੂੰ ਤਿਆਰ ਹਾਂ, ਹਾਂਜੀ, ਜੇਕਰ ਕਹੀਏ ਗੁਰੂ ਸਾਹਿਬ ਦਾ, ਹਾਂਜੀ, ਆਪਾਂ ਸ਼ਹੀਦੀ ਦਿਹਾੜਾ ਹੈ, ਇਹਦੇ ਵਿੱਚ ਇਹ ਆ ਗੱਲ, ਆਪਾਂ ਕੱਪੜਾ ਵੀ ਦਾਨ ਕਰ ਦਿੰਦੇ ਹਾਂ, ਸੋਨਾ ਵੀ ਦਾਨ ਕਰ ਦਿੰਦੇ ਹਾਂ, ਹਰ ਇੱਕ ਤਰ੍ਹਾਂ ਦੇ ਦਾਨ ਕਰ ਦਿੰਦੇ ਹਾਂ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਪਰ ਹੀਰੇ ਲਾਲ ਮੋਤੀ ਵੀ ਮੇਰਾ ਖਿਆਲ ਦਾਨ ਕਰ ਦਿੰਦੇ ਹਾਂ ਆਪਾਂ।
ਹਾਂਜੀ, ਹਾਂਜੀ।
ਪਰ ਮੈਂ ਇਹ ਗੱਲ ਕਹਿਣ ਨੂੰ ਤਿਆਰ ਹਾਂ, ਜਿਹੜਾ ਗੁਰੂ ਸਾਹਿਬ ਨੇ ਬਲੀਦਾਨ ਦਿੱਤਾ ਹੈ, ਨਹੀਂ ਕੋਈ ਦੁਨੀਆ ਵਿੱਚ ਇਹ ਕਰ ਸਕਦਾ। ਜਿਹੜੇ ਕਿ ਸਾਡੇ ਹਿੰਦੂ ਧਰਮ ਨੂੰ ਲੈ ਲਾ, ਸਿੱਖ ਧਰਮ ਨੂੰ, ਜਿਹੜੀ ਦੇਣ ਆ ਇਹ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਹੈ।
ਇਹ ਸਭ ਤੋਂ ਵੱਡੀ ਗੱਲ ਹੈ ਜੀ।
ਸਭ ਤੋਂ ਵੱਡੀ ਗੱਲ। ਇਹ ਪਹਿਲੀ ਵਾਰੀ ਸਾਡੇ 1 ਨੰਬਰ ਵਾਰਡ ਦੇ ਵਿੱਚੋਂ, ਮੇਰਾ ਖਿਆਲ ਆ ਵੀ ਸਾਰੇ ਜ਼ਿਲ੍ਹੇ ਵਿੱਚ ਵੀ ਨਹੀਂ ਹੋਣਾ ਜਿਹੜਾ ਇਹ ਪ੍ਰੋਗਰਾਮ ਸਾਡੇ ਮੁਹੱਲੇ ਵਿੱਚੋਂ ਕੀਤਾ ਗਿਆ।
ਬਹੁਤ ਸੋਹਣਾ ਉਪਰਾਲਾ ਕੀਤਾ
ਬਹੁਤ ਵਧੀਆ ਵੀ ਅਸੀਂ ਅੱਗੇ ਵਾਸਤੇ ਵੀ ਅਸੀਂ ਕਰਾਂਗੇ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਅਸੀਂ, ਜਿਵੇਂ ਕਿ 10 ਗੁਰੂ ਹਨ, ਆਪਾਂ ਸਾਰਿਆਂ ਦੇ ਬਾਰੇ ਇਹ ਅਸੀਂ ਕੋਸ਼ਿਸ਼ ਕਰਾਂਗੇ। ਹਾਂਜੀ। ਮੈਂ ਇਹੀ ਗੱਲ ਕਹਿਣ ਨੂੰ ਤਿਆਰ ਹਾਂ ਵੀ ਸਾਰੀ ਸੰਗਤ ਨੂੰ ਚਾਹੀਦਾ ਹੈ। ਵੈਸੇ ਤਾਂ ਹਿੰਦੂ ਧਰਮ ਆ ਜਿਹੜਾ, ਹਾਂਜੀ, ਇਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਚੱਲਿਆ ਹੈ। ਜਿਹੜੇ ਕਿ ਅੱਜ ਆਪਾਂ ਮੰਦਿਰ ਕਹਿੰਦੇ ਆ, ਮੰਦਿਰ ਜੇ ਗੁਰੂ ਸਾਹਿਬ ਜੀ ਆਪਣਾ ਸ਼ਹੀਦੀ ਦਿਹਾੜਾ ਸੀਸ ਨਾ ਦਾਨ ਕਰਦੇ, ਹਾਂਜੀ, ਬਲੀਦਾਨ ਨਾ ਦਿੰਦੇ, ਹਾਂਜੀ, ਤੇ ਅੱਜ ਕਿਤੇ ਵੀ ਮੰਦਿਰਾਂ ਵਿੱਚ ਕੋਈ ਟੱਲੀ ਜਾਂ ਟੱਲ ਨਹੀਂ ਸੀ ਖੜਕਣਾ।
ਹਾਂਜੀ।
ਨਾ ਹੀ ਕੋਈ ਗੁਰਦੁਆਰਾ ਹੋਣਾ ਸੀ, ਹਾਂਜੀ, ਨਾ ਹੀ ਕੋਈ ਧਰਮ ਸਥਾਨ ਹੋਣੇ ਸੀ ਆਪਾਂ। ਸਾਰੇ ਇਹ ਮੈਂ ਗੱਲ ਕਹਿਣ ਨੂੰ ਤਿਆਰ ਹਾਂ ਵੀ ਜਿਹੜੀ ਦੇਣ ਹੈ ਇਹ ਸਾਡੇ ਸਤਿਗੁਰੂ ਤੇਗ ਬਹਾਦਰ ਜੀ ਦੀ ਦੇਣ ਆ, ਜਿਨ੍ਹਾਂ ਨੇ ਜੇ ਲੋਕਾਂ ਨੂੰ, ਹਿੰਦੂ ਧਰਮ ਵਾਲਿਆਂ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਇਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਇਹ ਮਨਾਉਣਾ ਚਾਹੀਦਾ।
ਲੋਕਾਂ ਨੂੰ ਨਹੀਂ ਪਤਾ ਕਈਆਂ ਨੂੰ ਜੀ।
ਹਾਂਜੀ। ਕਿ ਨਹੀਂ ਜੀ? ਮੈਂ ਇਹੀ ਗੱਲ ਕਹਿਣਾ ਇਹ ਦੁਨੀਆ ਨੂੰ ਇਹ ਮੈਂ ਚਾਹੁੰਦਾ ਵੀ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਇਹ ਚਾਹੀਦਾ ਵੀ ਸਾਡੀ ਭਾਰਤ ਵਾਸੀ ਲੋਕਾਂ ਨੂੰ ਤਾਂ ਇਹ ਹਰ ਹਾਲਤ ਹੀ ਮਨਾਉਣਾ ਚਾਹੀਦਾ ਨਾ।
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ।
ਹਾਂਜੀ। ਇਦੂੰ ਵੱਡੀ ਕੁਰਬਾਨੀ ਕੋਈ ਦੁਨੀਆ ਦੇ ਵਿੱਚ ਨਾ ਤਾਂ ਕੋਈ ਹੈ, ਤੇ ਮੈਂ ਕਹਿੰਦਾ ਵੀ ਨਾ ਹੀ ਕੋਈ ਦੇ ਸਕਦਾ ਹੈ।
ਹਾਂਜੀ, ਹਾਂਜੀ।
ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਹੀ ਵਾਰਤਾ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਨੇ, ਹਾਂਜੀ, ਇਦੂੰ ਵੱਧ ਕੌਣ ਦੇ ਸਕਦਾ? ਅਸੀਂ ਤਾਂ ਇਹ ਗੱਲ ਕਹਿਣਾ ਵੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਦਿਨ ਮਨਾ ਰਹੇ ਹਾਂ, ਵੱਧ ਤੋਂ ਵੱਧ ਸਾਰੇ ਹਿੰਦੂ ਧਰਮ, ਸਿੱਖ ਧਰਮ, ਸਾਰੀਆਂ ਕੌਮਾਂ ਨੂੰ ਵੱਧ ਤੋਂ ਵੱਧ ਹੀ ਮਨਾਉਣਾ ਚਾਹੀਦਾ ਹੈ। ਮੈਂ ਸਾਰੀ ਦੁਨੀਆ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਕਰਦੇ ਰਿਹਾ ਕਰੋ। ਵਾਹਿਗੁਰੂ।